ਸਿੱਖ ਜਿਹੜਾ ਵਾ ਉਹਨੂੰ ਪਾਤਸ਼ਾਹ ਨੇ ਇੰਨਾ ਲਿਖਾਇਆ ਵਾ ਕਿ ਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਰਗਾ ਲੈ ਸਾਡੇ ਪਾਤਸ਼ਾਹ ਨੇ ਹਮੇਸ਼ਾ ਹੀ ਸਾਨੂੰ ਇਹ ਸਿਖਾਇਆ ਵੀ ਆਪਣੇ ਦੋ ਸਪੋਟੀ ਨੂੰ ਆਪਾਂ ਧੀ ਮੰਨਣਾ ਬਰਾਬਰ ਜਿਵੇਂ ਭੈਣ ਨੂੰ ਵੱਡੀ ਨੂੰ ਆਪ ਤੋ ਤੁਸੀਂ ਸੱਚੇ ਗੁਰੂ ਦੀ ਸ਼ਰਨ ਚ ਅੱਜ ਗੁਰੂ ਘਰ ਕੋਲ ਮੇਰੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਇੱਕ ਤੇ ਤੁਸੀਂ ਆਪਣਾ ਦੁੱਖ ਦਰਜ ਬੇਚਿਤ ਜਿਦਾਸਰ ਨੇ ਤੁਸੀਂ ਮੇਰੀਆਂ ਭੈਣਾਂ ਹੋ ਤੁਸੀਂ ਆਏ ਹੋ ਨਾਲ ਕਿ ਭੈਣੀ ਆਏ ਇਹ ਉਹ ਸੱਚੇ ਪਾਤਸ਼ਾਹ ਦਾ ਦਰਬਾਰ ਜਿੱਥੇ ਇੱਕ ਵਾਰੀ ਅਸੂਰ ਆਹ ਰਿਹਾ ਕੁਛ ਇੱਕ ਗਰੀਬ ਬ੍ਰਾਹਮਣ ਵੀ ਕਰ ਦੇਣ ਨੂੰ ਸੁਠੇ ਰਹਿ ਗਿਆ ਇਹ ਦਾਲਾ 1700 ਦੇ ਬਾਠੀ ਸ਼ੁਰੂ ਕਰੇ ਅਲੂ ਖਰਾ ਹੋਇਆ ਜੱਟਾ ਤੇ ਸਾਡਾ ਕਦਮ ਹੋਇਆ ਸੀ 35000 ਮੀਸ਼ਰ ਤੋਂ ਉਦੇ ਤੋਂ ਬਾਅਦ ਘੱਲੂ ਘਰੇ ਤੋਂ ਬਾਅਦ ਇੱਥੇ ਖਾਲਸੇ ਦਾ ਕਾਠੀ ਉਹਨੇ ਆਣ ਦੇ ਗਰੀਬ ਨੇ ਫਰਿਆਦ ਕੀਤੀ ਮੇਰੀ ਦੇ ਅਧਰੀ ਨੂੰ ਲੈ ਗਿਆ ਖਾਲਸੇ ਨੇ ਆਖਿਆ ਕਿ ਸਾਡਾ ਥੋੜੇ ਦਿਨ ਪਹਿਲਾਂ ਨੁਕਸਾਨ ਹੋਇਆ ਪਰ ਕਈ ਕਾਹਨ ਵੀ ਮਦਦ ਕਰਨੀ ਚਾਹੀਦੀ ਆ ਲਈ ਕਰਨ ਨਹੀਂ ਕਰਨੀ ਚਾਹੀਦੀ ਫਿਰ ਸਿੱਖਾਂ ਨੇ ਅਕਾਲ ਤਖਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ

ਤੋ ਇਹ ਸੱਚੇ ਬਾਦਸ਼ਾਹ ਦੇ ਧਰਮ ਘਰੋਂ ਮਜਲੂਮਾਂ ਨਹੀਂ ਖੜਿਆ ਜਾਂਦਾ ਉਹ ਮਜਲੂਮ ਕਿਸੇ ਵੀ ਧਰਮ ਦਾ ਵੇ ਕਿਸੇ ਵੀ ਜਾਤ ਦਾ ਵੇ ਸਾਡਾ ਬੜਾ ਗੁਰੂ ਨਾਨਕ ਪਾਸ਼ਾ ਦਾ ਸਪਸ਼ਟ ਸਿਧਾਂਤ ਸਭ ਕੋ ਮੀਤ ਹਮ ਆਪਣੀ ਨਾ ਹਮ ਸਭ ਨਾਲ ਕੇ ਤੁਸੀਂ ਸੱਚੇ ਬਾਦਸ਼ਾਹ ਦੇ ਘਰੇ ਆਏ ਗੁਰੂ ਰਾਮਦਾਸ ਪਾਸ਼ਾ ਦੇ ਗੁਰ ਹਰਗੋਬਿੰਦ ਪਾਸ਼ਾ ਦੇ ਤੋ ਜੋ ਵੀ ਤੁਹਾਡੇ ਦਿਲ ਦੇ ਬਲਬਲੇ ਆ ਜੋ ਤੁਹਾਡੀਆਂ ਭਾਵਨਾਵਾਂ ਉਹ ਤੁਸੀਂ ਬਲ ਕੇ ਇੱਕ ਜਥੇਦਾਰ ਹੋ ਨਾ ਪਰ ਤੁਹਾਡਾ ਮੈਂ ਵੀ ਨਾ ਤੁਹਾਡਾ ਮੈਂ ਵੱਡਾ ਭਰਾ ਹਾਂ ਤੁਸੀਂ ਆਪਣੇ ਵੀਰ ਦੇ ਨਾਲ ਆਪਣੇ ਬਲਵਲੇ ਸਾਥੀ ਅਰਜ ਕਰ ਸਕਦੇ ਹਾਂ ਹਾਂਜੀ

हां के सानू बना आना करब अच्छा होया अच्छा हां जड़ीदार लगी हां इन सूट अंदर पॉक्सट भी लगी इन सूट अंदर औषधि पड़या गया औषधि सब जुर के तब चली अच्छा मतलब को वो प्रशासन को कोई ज्ञात नहीं थी कॉमन भी प्रिंटर पर डालो मैंने ना कोई न्यूज़पेपर अपना नाम नहीं प्रशासन में कुछ सामने नहीं साफ़ हो गई

ਕਿ ਉਹ ਲੋਕ ਜੋ ਵੀ ਸੱਚੇ ਪਾਤਸ਼ਾਹ ਦੇ ਘਰੋਂ ਮਨਨ ਚੈਨੀ ਨੂੰ ਮਿਲੂ ਬਾਕੀ ਜੋ ਮੈਂ ਪੰਜਾਬ ਦੇ ਪਿਛਲੇ ਲੰਮੇ ਸਮੇਂ ਤੋਂ ਦੇਖ ਰਿਹਾ ਹਾਂ ਜਿਹੜੇ ਬੰਦੇ ਬਹੁਤ ਘਟੀਆਂ ਮਾਨਸਿਕਤਾ ਦੇ ਧਾਰਨੀ ਉਹ ਪਹਿਲਾ ਇੱਕ ਉਹ ਸੱਸੇਵਾੜਾ ਉਹਨੇ ਕਿਹਾ ਵੀ ਸਤਬੀਆਂ ਦੇ ਨਾਲ ਜ਼ਬਰਦਸਤੀ ਕੀਤੀ ਪਰ ਉਹ ਕਿਹਾ ਵੀ ਪੰਜਾਬ ਤੋਂ ਬਾਹਰ ਆ ਗਿਆ ਅੱਜ ਵੀ ਉਹਦੀ ਕੁਸ਼ਕਨਾਈ ਹੁੰਦੀ ਹੈ ਉਹ ਸੌਦੇ ਬਾਰੇ ਚੁੱਕਿਆ ਜੋ ਕਿ ਉਹਨਾਂ ਸਾਡੀ ਮੈਂ ਵੀ ਹੈਰਾਨ ਆ ਕਿ ਪੰਜਾਬ ਦੇ ਵਿੱਚ ਜਿਹੜੇ ਇਹੋ ਜੀ ਨੀਚ ਬਿਰਤੀ ਵਾਲੇ ਲੋਕ ਆ ਜਿਨ੍ਹਾਂ ਨੂੰ ਪੰਜਾਬ ਦੀ ਸਾਇਕੀ ਦਾ ਨਹੀਂ ਪਤਾ ਵੀ ਇੱਥੇ ਅਸੀਂ ਹਰੇਕ ਨੂੰ ਆਪਣੀ ਧੀ ਭੈਣ ਮੰਨਦੇ ਆ ਔਰ ਸਾਡੇ ਤੇ ਇਥੇ ਅਨੰਦਪੁਰ ਸਾਹਿਬ ਜਿਵੇਂ ਇੱਕ ਵਾਰੀ ਸਾਬ ਜदाਜੀਤ ਸਿੰਘ ਅ ਬਸੀ ਪਠਾਨਾ ਦੇ ਹਕਮ ਦੇ ਨਾਲ ਇਸੇ ਕਰਕੇ ਲੜਦੇ ਸੀ ਕਿ ਉੱਥੇ ਵੀ ਇੱਕ ਮਜਲੂਮਤੀ ਨੂੰ ਬੱਸੀ ਪਠਾਨਾ ਦਾ ਹਕਮ ਚੁੱਕ ਕੇ ਲੈ ਗਈ ਸਾਡੀ ਪੰਜਾਬ ਦੀ ਸਾਈਕੀ ਦਾ ਸਿੱਖਾਂ ਦੀ ਸਾਈਕੀ ਪੂਰੇ ਸੰਸਾਰ ਦੀ ਉਹ ਇਹ ਆ ਜੇ ਅਸੀਂ ਕਹਿੰਨੇ ਵੀ ਕਿ ਹਾਂ ਬਣਾ ਪਰਵਾਹ ਉਸ ਪੰਜਾਬ ਦੇ ਕਿੱਜ ਇਹੋ ਜੀ ਸਾਈਕੀ ਵਾਲੇ ਤੋਂ ਬਾਹਰਿਆ ਜਾ ਰਹੇ ਆਂ ਆਵੇਂ ਜਿਹੜਾ ਤੁਸੀਂ ਬੰਦਾ ਕਹਿ ਰਹੇ ਇਹਨਾਂ ਦਾ ਹੀ ਮਾਜੇ ਦੇ ਇਲਾਕੇ 'ਚ ਵੀ ਪ੍ਰਭਾਵ ਬਹੁਤ ਹੈ ਮਾਜੇ ਸੋਧੀ ਔਰ ਮੈਂ ਇਹਨਾਂ ਦੇ ਲੋਕਾਂ ਨੂੰ ਵੀ ਦਿੰਨਾ ਵਾਂ ਜਿਹੜੇ ਇਹਨਾਂ ਦੇ ਉੱਪਰ ਕਿਸੇ ਵੀ ਭਾਈਚਾਰੇ ਨਾਲ ਸੰਬੰਧਤ ਆ ਜਾਂ ਉੱਪਰ ਵਾਲੇ ਨੇ ਵੀ ਇਹੋ ਜਿਹੇ ਬੰਦੇ ਜਿਹੜੇ ਸਾਡੇ ਪੰਜਾਬ ਦੀਆਂ ਧੀਆ ਭੈਣਾਂ ਦੇ ਨਾਲ ਇਹਨਾਂ ਦੀਆਂ ਗਲਤ ਹਰਕਤਾਂ ਕਰਦੇ ਔਰ ਉਹ ਜਿਵੇਂ ਕਹਿ ਰਹੇ ਸਾਡੇ ਭੈਣ ਦੀ ਵੀ ਉਹ ਨਵਾਲਿਕ ਵੀ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਪੰਜਾਬ ਤੋਂ ਬਾਹਰ ਕੇ ਪੰਜਾਬ ਨੂੰ ਕੀ ਸੰਦੇਸ਼ ਦੇਣਾ ਹੈ ਪੰਜਾਬ ਨੂੰ ਕੀ ਕਹਿਣਾ ਚਾਹੀਦਾ ਤੇ ਸਰਕਾਰ ਨੂੰ ਵੀ ਚਾਹੀਦਾ ਵਾ ਵੀ ਇਹ ਬੱਚੀ ਦੇ ਨਾਲ ਜ਼ਬਰਦਸਤੀ ਹੋਈ ਆ ਜੇ ਨਹੀਂ ਕੋਈ ਆ ਬੱਚੀ ਦੇ ਕਹਿਣ ਮਤਾਲ ਤਦੋਂ ਜਿਵੇਂ ਇੱਕ ਆਮ ਕ੍ਰਿਮੀਨਲ ਬੰਦੇ ਨੂੰ ਦੇਖਦੇ ਆਂ ਜਾਂ ਉਹਦੇ ਤੇ ਕਾਰਵਾਈ ਕਰਦੇ ਇੱਥੇ ਕਿਉਂ ਨਹੀਂ ਦੋਗਲਾ ਕਿਰਦਾਰ ਥੋੜਾ ਜਿਹਾ ਤੂੰ ਤੁਸੀਂ ਬਾਦਸ਼ਾਹ ਦੇ ਘਰੇ ਆਏ ਹੋ ਸਰਕਾਰ ਨੂੰ ਅਸੀਂ ਤਾੜਨਾ ਵੀ ਕਰਦੇ ਆਂ ਭਈ ਅਸੀਂ ਇਸ ਪੰਜਾਬ ਦੀ ਧਰਤੀ ਤੇ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਜ਼ੋਰ ਜ਼ਬਰਦਸਤੀ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਗੁਰੂ ਨੇ ਹਮੇਸ਼ਾ ਮਜਲੂਮਾਂ ਦੀ ਬਾਹ ਫੜੀ ਔਰ ਇਹ ਤੇ ਸਾਡੀਆਂ ਭੈਣਾਂ ਨੇ ਨਹੀਂ ਤੇ ਜਿੱਥੇ ਸਰਕਾਰ ਦੇ ਨਾਲ ਕਿਸੇ ਬੰਦਰ ਦੀ ਗੱਲ ਕਰਨ ਦੀ ਲੋੜ ਆ ਤੁਸੀਂ ਸਾਨੂੰ ਦੱਸੋ ਕਿਹਦੇ ਜਾਣ ਦੀ ਲੋੜ ਆ ਪਰ ਮੈਂ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਵੀ ਨਹੀਂ ਇਹ ਕੰਮ ਨਹੀਂ ਚੱਲੂਗਾ ਇੰਨਾ ਭੈਣਾ ਅਸੀਂ ਸਾਂਝੀ ਨਾ ਮੰਨਦੇ ਆ ਇਹਨੂੰ ਬੰਦ ਕਰੋ ਜੀ ਆਰ ਇਹਨਾਂ ਬੱਚਿਆਂ ਨਾਲ ਕਿਡੋ ਅੱਜ ਇਹੋ ਜਿਹੇ ਵਿਰਤੀ ਵਾਲੇ ਬੰਦੇ ਆ ਜਿਹੜੇ ਜਿਨ੍ਹਾਂ ਨੂੰ ਨੱਥ ਪਾਈ ਜਾਊਗੀ ਤੇ ਆਉਣ ਵਾਲੇ ਸਮੇਂ 'ਚ ਇਹ ਕ੍ਰਾਈਮ ਰੁਕੇਗਾ ਨਹੀਂ ਤੇ ਨਹੀਂ ਹੋਣਾ ਇਹ ਮਸਲੇ ਬਲਾਂਗ ਹੋ ਜਾਂਦੇ ਆ ਤਦ ਤੋ ਨਹੀਂ ਫੇਗਰਨਾ ਕਰੋ ਵਹੀਂ ਆਸ਼ਾ ਦੇ ਘਰੇ ਵੀ ਜਾਣਾ ਗੁਰੂ ਹਰਗੋਬਿੰਦ ਪਾਸ਼ਾ ਦੇ ਉੱਥੇ ਸੱਚੇ ਦਰ ਤੇ ਖੜਕੇ ਤੁਸੀਂ ਅਰਦਾਸ ਕਰਕੇ ਜਾਣੀ ਪਾਸ਼ਾ ਦੇ ਕੋਲੋਂ ਤੁਸੀਂ ਦ੍ਰਿੜਤਾ ਮੰਗਣੀ ਨਾਲ ਇਹ ਨਾਲ ਅਰਦਾਸ ਕਰਕੇ ਜਾਣੀ ਮਹਾਰਾਜ ਸੱਚਾ ਪਾਸ਼ਾ ਇਹੋ ਜਿਹੜੇ ਬਿਰਤੀ ਵਾਲੇ ਲੋਕ ਆ ਇਹਨਾਂ ਨੂੰ ਤੁਸੀਂ ਆਪ ਵੀ ਦੇ ਗੁਰੂ ਸਾਡਾ ਸਮਰਸਤਾ ਪੰਥ ਵੀ ਤੁਹਾਡੇ ਨਾਲ ਉੱਚਾ ਪੰਥ ਤੁਹਾਡੇ ਨਾਲ ਆ ਤੁਹਾਡਾ ਕੋਈ ਵੀ ਧਰਮ ਆ ਤੁਸੀਂ ਆਪਣੇ ਧਰਮ ਵਿੱਚ ਪੱਕੇ ਰਹੋ ਆਪਣੇ ਸਿਧਾਂਤ ਮੰਨੋ ਬਾਠ ਪੜ੍ਹਨੇ ਜ਼ਰੂਰ ਕਰੋ ਤੁਸੀਂ ਸਵੇਰੇ ਪਾਠ ਜ਼ਰੂਰ ਕਰਨਾ ਆਪਣਾ ਆਸਰਾ ਗੁਰਬਾਣੀ ਆ ਗੁਰਬਾਣੀ ਤੁਹਾਨੂੰ ਅੰਦਰੋਂ ਹੌਸਲਾ ਦਊ ਔਰ ਇਹੋ ਜੇ ਜਰਬਾਣੀਆਂ ਦੇ ਨਾਲ ਲੜਨੀ ਹਿੰਮਤ ਦੋ ਬਾਕੀ ਜਿਹੜੀ ਆਕਾਲ ਤੱਕ ਸਾਹਿਬ ਵੱਲੋਂ ਗੁਰੂ ਪੰਥ ਦਾ ਨੁਮਾਇੰਦਾ ਹੋਣ ਦੇ ਨਾਤੇ ਆਪਾਂ ਆਪਣੀਆਂ ਪੜ੍ਹਨਾ ਲੈ ਆਏ ਗੁਰਜੀਤ ਸਾਹਿਬ ਹੋਏ